ਹਾਂਜੀ, ਪਹਿਲਾਂ ਤਾਂ ਮੇਰੇ ਵੱਲੋਂ ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸੋ ਉਮੀਦ ਕਰਦੇ ਹਾਂ ਕਿ ਆਪ ਸਭ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ। ਸੋ ਅੱਜ ਦੀ ਜੋ ਆਪਣੀ ਵੀਡੀਓ ਹੈ ਜੀ, ਉਹ ਵੀਡੀਓ ਹੈ ਮੁਸੀਬਤਾਂ ਤੋਂ ਘਬਰਾਉਣ ਬਾਰੇ, ਹੈਨੀ। ਸੋ ਬੰਦਾ ਜਿੰਨਾ ਚਿਰ ਬੰਦਾ ਸਾਹ ਲੈ ਰਿਹਾ, ਜਿਉਂਦਾ ਹੈ, ਤਾਂ ਉਹਦੀ ਕਹਿੰਦੇ ਨੇ ਵੀ ਉਹਦੀ ਲਾਈਫ ਦੇ ਵਿੱਚ ਮੁਸੀਬਤਾਂ, ਦੁੱਖ, ਤਕਲੀਫਾਂ ਆਉਂਦੀਆਂ ਹੀ ਰਹਿਣਗੀਆਂ। ਪਰ ਕਹਿੰਦੇ ਵੀ ਜਿੱਦਾਂ ਤੁਸੀਂ ਆਪਣੇ ਬਜ਼ੁਰਗਾਂ ਤੋਂ ਵੀ ਇਹ ਗੱਲ ਸੁਣੀ ਹੋਣੀ ਕਿ ਭਾਈ ਜਦ ਬੰਦਾ ਮਰ ਜਾਂਦਾ ਤੇ ਉਹਦੇ ਕੰਮ ਨੇ ਜਿਹੜੇ ਉਹ ਵੀ ਉਹਦੇ ਨਾਲੇ ਮਰ ਜਾਂਦੇ ਨੇ। ਜਿੰਨਾ ਚਿਰ ਬੰਦਾ ਜਿਉਂਦਾ, ਓਨਾ ਚਿਰ ਕੰਮ ਨੇ, ਹੈਨੀ। ਹੁਣ ਤੁਸੀਂ ਆਪਾਂ ਸਭ ਸਾਰੇ ਜਣੇ ਆ, ਤੁਸੀਂ ਆਪ ਹੀ ਸੋਚ ਕੇ ਦੇਖੋ, ਤੁਹਾਡੇ ਦਿਮਾਗ 'ਚ ਵੀ 100 ਤਰ੍ਹਾਂ ਦੀਆਂ ਚੀਜ਼ਾਂ ਚੱਲ ਰਹੀਆਂ ਹੋਣੀਆਂ, ਹੈਨੀ। ਮੰਨ ਲਓ ਜਿੱਦਾਂ ਕਿ ਮੈਂ ਜੋਬ ਕਰਦਾ, ਠੀਕ ਹੈ, ਤਾਂ ਮੇਰੀ 1 ਤਰੀਕ ਨੂੰ ਸੈਲਰੀ ਆ ਜਾਣੀ ਹੈ, ਤਾਂ ਮੇਰੇ ਦਿਮਾਗ 'ਚ ਇੰਨੀਆਂ ਕੁਛ ਚੀਜ਼ਾਂ ਪਈਆਂ ਨੇ ਵੀ ਗੱਲਾਂ ਹੀ ਛੱਡ ਦਿਓ ਵੀ ਹਾਂ 1 ਤਰੀਕ ਨੂੰ ਜ਼ਿਆਦਾ ਸੈਲਰੀ ਆ ਗਈ ਮੇਰੀ ਤਾਂ ਮੈਂ ਆਹ ਪੀਜ਼ਾ ਵਗੈਰਾ ਖਾਊਂਗਾ ਜਾਂ ਘਰੇ ਆਹ ਸਮਾਨ ਲੈ ਕੇ ਆਊਂਗਾ ਜਾਂ ਆਹ ਕੱਪੜੇ ਲੈ ਕੇ ਆਊਂਗਾ ਜਾਂ ਮੈਨੂੰ ਆਹ ਚੀਜ਼ ਦੀ ਲੋੜ ਹੈ, ਹੈਨੀ। ਬਹੁਤ ਉਹ ਜੋ ਪਲਾਨ ਨੇ ਉਹ ਦਿਮਾਗ ਦੇ ਵਿੱਚ ਘੜੇ ਪਏ ਆ ਮੇਰੇ। ਸੋ ਇਹ ਇਕੱਲੇ ਮੇਰੇ ਨਹੀਂ, ਆਪ ਸਭ ਦੇ ਵੀ ਹੋਣਗੇ। ਸੋ ਅਤੇ ਫਿਰ ਆਪਾਂ ਨੇ ਇਹ ਗੱਲ ਸੁਣੀ ਹੈ ਵੀ ਕਹਿੰਦੇ ਵੀ ਜਦ ਹੁਣ ਜੇ ਮੈਂ ਆਪ ਹੀ ਨਾ ਰਿਹਾ ਤਾਂ ਇਹ ਸਾਰੇ ਪਲਾਨ ਕੀ ਕਰਨਗੇ, ਇਹ ਵੀ ਮੇਰੇ ਨਾਲ ਹੀ ਖਤਮ ਹੋ ਜਾਣਗੇ, ਹੈਨੀ। ਇਸ ਕਰਕੇ ਵੀ ਬੰਦਾ ਜਿੰਨਾ ਟਾਈਮ ਜਿਉਂਦਾ ਓਨਾ ਟਾਈਮ ਬੰਦੇ ਦੇ ਦੁੱਖ ਨੇ, ਤਕਲੀਫਾਂ ਨੇ, ਖੁਸ਼ੀ ਹੈ, ਗਮ ਹੈ। ਸੋ ਇਹ ਤਾਂ ਆਪਣੇ 'ਤੇ ਡਿਪੈਂਡ ਕਰਦਾ ਕਿ ਆਪਾਂ ਉਹਨਾਂ ਨੂੰ ਕਿਸ ਹਿਸਾਬ ਨਾਲ ਲੈ ਕੇ ਚੱਲਦੇ ਹਾਂ। ਅਗਰ ਤਾਂ ਤੁਸੀਂ ਜ਼ਿੰਦਗੀ ਜਿਉਣੀ ਹੈ ਤਾਂ ਇਸ ਗੱਲ ਨੂੰ ਸਮਝਣਾ ਪਊਗਾ ਭਾਈ ਕਿ ਤੁਸੀਂ ਜਿਉਂਦੇ ਹੋ, ਸਾਹ ਲੈਂਦੇ ਹੋ। ਜੇ ਤੁਸੀਂ ਸਾਹ ਲੈਂਦੇ ਹੋ, ਜਿਉਂਦੇ ਹੋ, ਤਾਂ ਤੁਹਾਡੀ ਜ਼ਿੰਦਗੀ ਦੇ ਵਿੱਚ ਤਾਂ ਥੋੜ੍ਹੇ ਬਹੁਤੇ ਦੁੱਖ ਵੀ ਆਉਣਗੇ। ਜੇ ਦੁੱਖ ਆਉਂਦੇ ਨੇ ਤਾਂ ਦੁੱਖ ਦੇ ਨਾਲ ਸੁੱਖ ਵੀ ਆਉਂਦੇ ਆ, ਹੈ ਨਾ। ਹੁਣ ਜ਼ਰੂਰੀ ਤਾਂ ਨਹੀਂ ਹੈਗਾ ਵੀ ਸੁੱਖ ਹੀ ਚੱਲੀ ਜਾਣਗੇ, ਹੈ ਨਾ। ਇਹ ਤਾਂ ਹਰ ਥੋੜ੍ਹਾ ਥੋੜ੍ਹਾ ਕਰਕੇ ਕਹਿੰਦੇ ਵੀ ਸੰਸਾਰ ਦੇ ਵਿੱਚ ਨਾਨਕ ਆਖੇ ਸਭ ਸੰਸਾਰ ਦੁਖੀ ਹੈ, ਵੀ ਥੋੜ੍ਹੇ ਥੋੜ੍ਹੇ ਆ ਕੇ ਸਾਰੇ ਦੁਖੀ ਨੇ, ਪਰ ਹਰ ਇੱਕ ਨੂੰ ਆਪਣੀ ਆਪਣੀ ਪ੍ਰੋਬਲਮ ਹੈ ਜਿਹੜੀ ਉਹ ਵੱਡੀ ਲੱਗਦੀ ਹੈ। ਮੈਨੂੰ ਐਂ ਲੱਗੀ ਜਾਂਦਾ ਵੀ ਮੈਂ ਸਭ ਤੋਂ ਵੱਧ ਦੁਖੀ ਹਾਂ, ਕਿਉਂਕਿ ਅੱਜ ਤੋਂ 2.5 ਤੋਂ 3 ਸਾਲ ਪਹਿਲਾਂ ਮੇਰੇ ਵਰਗਾ ਕੋਈ ਰਾਜਾ ਨਹੀਂ ਸੀਗਾ, ਮੇਰੇ ਵਰਗਾ ਕੋਈ ਟੈਨਸ਼ਨ ਫਰੀ ਬੰਦਾ ਨਹੀਂ ਸੀ। ਘੋੜੇ ਵੇਚ ਕੇ ਸੌਣ ਵਾਲੇ ਬੰਦੇ ਸੀਗੇ ਆਪਾਂ, ਠੀਕ ਹੈ। 10,000, 15,000, 20,000 ਜਿੰਨੀ ਵੀ ਸੈਲਰੀ ਆ ਜਾਣੀ, ਆਪੇ ਖਾ ਪੀ ਜਾਣੀ, ਹੈ ਨਾ। ਖਾਣ ਪੀਣ ਦਾ ਮਤਲਬ ਇਹ ਨਹੀਂ ਹੈਗਾ ਵੀ ਉਲਟਾ ਸੁਲਟਾ ਕੋਈ ਖਾਂਦੇ ਪੀਂਦੇ ਸੀਗੇ, ਚਲੋ ਊਂ ਕਹਿਣ 'ਚ ਗੱਲ ਆ ਜਾਂਦੀ ਹੈ। ਅਤੇ ਪਰ ਅੱਜ ਮੈਂ ਇਹ ਗੱਲ ਮੰਨਦਾ ਵੀ ਮੇਰੇ ਤੋਂ ਵੱਧ ਕੋਈ ਅੱਜ ਦੁਖੀ ਨਹੀਂ ਹੋਣਾ ਜਿੰਨਾ ਮੈਂ ਦੁਖੀ ਹਾਂ, ਠੀਕ ਹੈ। ਪਰ ਜਦ ਮੈਂ ਇਹ ਗੱਲਾਂ ਕਈ ਵਾਰੀ ਕਿਸੇ ਹੋਰ ਨਾਲ ਸ਼ੇਅਰ ਕਰਨ ਲੱਗਦਾ ਤਾਂ ਹੌਲੀ ਹੌਲੀ ਅਗਲਾ ਆਪਣੇ ਨਾਲ ਵੀ ਸ਼ੇਅਰ ਕਰਨ ਲੱਗ ਜਾਂਦਾ। ਜਿੱਦਾਂ ਹੁਣ ਮੈਂ ਜੋਬ ਚੇਂਜ ਕਰੀ ਸੀ, ਨਵੇਂ ਪਾਸੇ ਆਉਣ ਲੱਗਿਆ, ਤਾਂ ਉੱਥੇ ਮੈਂ ਇੱਕ ਦੋ ਬੰਦਿਆਂ ਨਾਲ ਗੱਲਬਾਤ ਇਹ ਸ਼ੇਅਰ ਕਰੀ, ਤਾਂ ਅੱਗੇ ਉਹਨਾਂ ਨੇ ਮੇਰੇ ਨਾਲ ਵੀ ਗੱਲ ਸ਼ੇਅਰ ਕਰੀ, ਤਾਂ ਪਤਾ ਚੱਲਿਆ ਵੀ ਭਾਈ ਤੂੰ ਇਕੱਲਾ ਦੁਖੀ ਨਹੀਂ ਹੈਗਾ, ਇਹ ਸਾਰਾ ਸੰਸਾਰ ਹੀ ਦੁਖੀ ਹੈ, ਥੋੜ੍ਹਾ ਥੋੜ੍ਹਾ ਕਰਕੇ ਬਹੁਤ ਦੁਖੀ ਹੈ। ਪਰ ਕਈ ਇੱਦਾਂ, ਪਰ ਕਈ ਨਹੀਂ, ਮੈਂ ਕਹਿੰਦਾ ਹਜ਼ਾਰਾਂ ਲੱਖਾਂ ਦੀ ਗਿਣਤੀ 'ਚ ਇੱਦਾਂ ਦੇ ਵੀ ਬੈਠੇ ਆ ਜੋ ਮੇਰੇ ਨਾਲੋਂ ਵੀ ਬਹੁਤ ਜ਼ਿਆਦਾ ਦੁਖੀ ਆ। ਇਸ ਕਰਕੇ ਭਾਈ ਜਦ ਥੋੜ੍ਹੇ ਬਹੁਤੇ ਦੁੱਖ ਆਉਂਦੇ ਨੇ ਤਾਂ ਘਬਰਾਇਆ ਨਾ ਕਰੋ। ਕਹਿੰਦੇ ਜਿਹੜੇ ਫਿਲਮ ਦੇ ਵਿੱਚ ਬੈਸਟ ਰੋਲ ਹੁੰਦੇ ਆ, ਤਾਂ ਉਹ ਬੈਸਟ ਰੋਲ ਬੈਸਟ ਐਕਟਰਾਂ ਨੂੰ ਹੀ ਦਿੱਤੇ ਜਾਂਦੇ ਆ। ਤਾਂ ਕੀ ਪਤਾ ਰੱਬ ਦੀ ਨਿਗਾਹ ਦੇ ਵਿੱਚ ਤੁਸੀਂ ਬੈਸਟ ਐਕਟਰ ਹੋਵੋ, ਠੀਕ ਹੈ ਜੀ। ਹੁਣ ਪੈਸਾ ਤੁਸੀਂ ਕਹਿ ਲਓ ਵੀ ਗਰੀਬੀ ਨਾਲ ਲੜ ਰਹੇ ਹੋ, ਹੁਣ ਪੈਸਾ ਹੈ, ਪੈਸਾ ਤੁਹਾਡੇ ਕੋਲ ਬਹੁਤ ਆ ਗਿਆ। ਜੇ ਤੁਹਾਡੇ ਕੋਲ ਪੈਸਾ ਮੈਨੇਜਮੈਂਟ ਦਾ ਸਿਸਟਮ ਹੀ ਨਹੀਂ ਹੈਗਾ, ਤੁਹਾਨੂੰ ਸਮਝ ਹੀ ਨਹੀਂ ਹੈਗੀ, ਤੁਸੀਂ ਉਹ ਪੈਸਾ ਕਰੋੜ ਰੁਪਈਆ ਹੈਗਾ, ਤੁਸੀਂ ਮੈਨੂੰ, ਮੈਂ ਨਹੀਂ ਕਹਿੰਦਾ ਹੈਗਾ ਵੀ ਤੁਸੀਂ ਸਾਲ ਚਲਾ ਲਓਗੇ ਉਹਨੂੰ, ਸਾਲ ਦੇ ਵਿੱਚ ਸਭ ਖਤਮ ਕਰ ਦੋਗੇ ਤੁਸੀਂ, ਘੁੰਮ ਘੁਮਾ ਕੇ ਉੱਥੇ ਹੀ ਫੇਰ ਆ ਜਾਓਗੇ। ਬਲਕਿ ਮੈਂ ਕਹਿੰਦਾ ਵੀ ਉੱਥੋਂ ਤੋਂ ਵੀ ਨੀਚੇ ਨੀਚੇ ਚੱਲੋਗੇ, ਡਾਊਨ ਚੱਲ ਜਾਓਗੇ, ਹੈ ਨੀ। ਇਸ ਕਰਕੇ ਇਹ ਰੱਬ ਹੈ ਜਿਹੜਾ ਤੁਹਾਡੇ 'ਤੇ ਇਹ ਦੁੱਖ ਲਿਆ ਰਿਹਾ, ਮੁਸੀਬਤਾਂ ਲੈ ਰਿਹਾ, ਜਾਂ ਗਰੀਬੀ ਤੁਸੀਂ ਕੱਟ ਰਹੇ ਹੋ, ਤਾਂ ਇਹਦੇ ਵਿੱਚ ਕੋਈ ਨਾ ਕੋਈ ਉਹਦੀ ਰਜ਼ਾ ਹੈ, ਕਿਉਂਕਿ ਰੱਬ ਆਲ ਓਵਰ ਸੋਚ ਕੇ ਚੱਲਦਾ, ਨਾ ਕਿ ਆਪਣੇ ਵਾਂਗੂ ਵੀ ਹਾਂ ਆਪਾਂ ਅੱਜ ਦਾ ਦਿਨ ਸੁਖੀ ਕੱਟ ਲਈਏ, ਕੱਲ੍ਹ ਦਾ ਪਤਾ ਨਹੀਂ, ਠੀਕ ਹੈ। ਪਰ ਰੱਬ ਨੂੰ ਸਭ ਪਤਾ ਇਹ ਚੀਜ਼ਾਂ ਦਾ। ਉਹਨੇ ਤੁਹਾਡਾ ਇਕੱਲਾ ਅੱਜ ਦਾ ਦਿਨ ਹੀ ਨਹੀਂ ਸੁਖੀ ਉਹ ਕਰਨਾ ਹੈਗਾ ਤੁਹਾਨੂੰ ਸਾਰੀ ਜ਼ਿੰਦਗੀ ਜਿੰਨੀ ਵੀ ਤੁਹਾਡੀ ਉਹਦੇ ਵੱਲੋਂ ਲਿਖੀ ਗਈ ਹੈ, ਜੋ ਵੀ ਤੁਹਾਡੇ ਦਿਨ ਨੇ ਅੱਗੇ ਜ਼ਿੰਦਗੀ ਹੈ ਆਪਣੀ, 2 ਸਾਲ, 4 ਸਾਲ, 20 ਸਾਲ, 50 ਸਾਲ, ਹੈ ਨਾ, ਉਹਨੇ ਉਹ ਸਾਰੀ ਆਲ ਓਵਰ ਮੈਨੇਜ ਕਰਕੇ ਚੱਲਣੀ ਹੈ ਜੀ, ਹੈ ਨਾ। ਹੁਣ ਜੇ ਤੁਹਾਡੀ ਜ਼ਿੰਦਗੀ ਦੇ ਵਿੱਚ ਸੁੱਖ ਹੀ ਸੁੱਖ ਚੱਲਦੇ ਰਹਿਣ ਤਾਂ ਤੁਸੀਂ ਰੱਬ ਨੂੰ ਵੀ ਭੁੱਲ ਜਾਓਗੇ। ਫਿਰ ਇਹ ਗੱਲ ਸੱਚੀ ਹੈ, ਇਹ ਮੈਂ ਵੀ ਮੈਂ ਲਾ ਲਓ, ਚੱਲ ਮੈਂ ਆਪਣੇ 'ਤੇ ਕਹਿ ਕੇ ਚੱਲਦਾ, ਪਰ ਮੈਂ ਵੀ ਰੱਬ ਨੂੰ ਟੱਪੇ ਦੱਸੂੰਗਾ। ਸੋ ਇਸ ਕਰਕੇ ਜਾਂ ਥੋੜ੍ਹੇ ਬਹੁਤੇ ਦੁੱਖ ਆਉਂਦੇ ਨੇ ਭਾਈ, ਤਾਂ ਘਬਰਾਇਆ ਨਾ ਕਰੋ, ਹਿੰਮਤ ਰੱਖਿਆ ਕਰੋ ਅਤੇ ਦੁੱਖਾਂ ਨੂੰ ਹੱਸ ਕੇ ਕਹਿ ਲਓ, ਹੱਸ ਕੇ ਤਾਂ ਊਂ ਕਹਿੰਦੇ ਆਪਾਂ, ਪਰ ਉਹਨਾਂ ਨੂੰ ਹੰਢਾਓ, ਉਹਨਾਂ ਵਿੱਚੋਂ ਬਾਹਰ ਨਿਕਲਣ ਦੀ ਟਰਾਈ ਕਰਿਆ ਕਰੋ। ਕੋਈ ਚੱਕਰ ਨਹੀਂ, ਇਹ ਦੁਨੀਆ ਗੋਲ ਹੈ, ਇਹ ਗੋਲ ਤਾਂ ਹੀ ਹੈ ਕਿਉਂਕਿ ਮੁੜ ਘੁੜ ਕੇ ਕੰਮ ਉੱਥੇ ਹੀ ਆ ਜਾਂਦਾ। ਜੇ ਆਪਾਂ ਕਹਿੰਦੇ ਵੀ ਸੁੱਖ ਦਿਨ ਹੈ, ਜਿਵੇਂ ਇੱਕ ਦਿਨ ਹੈ ਅਤੇ ਰਾਤ ਆ, 12 ਘੰਟਿਆਂ ਦਾ ਦਿਨ ਹੋ ਗਿਆ, 12 ਘੰਟਿਆਂ ਦੀ ਰਾਤ ਹੋ ਗਈ, ਤਾਂ ਦਿਨ ਤੋਂ ਬਾਅਦ ਰਾਤ ਆਉਂਦੀ ਹੀ ਆਉਂਦੀ ਹੈ। ਜੇ ਰਾਤ ਆ ਗਈ ਤਾਂ ਰਾਤ ਤੋਂ ਬਾਅਦ ਭਾਈ ਸੂਰਜ ਵੀ ਚੜ੍ਹਦਾ ਹੈ, ਠੀਕ ਹੈ ਜੀ। ਹਾਂ, ਇਹ ਹੋ ਸਕਦਾ ਭਾਈ ਵੀ ਸੁੱਖ ਆ ਜਿਹੜਾ ਛੇਤੀ ਚੱਲ ਜਾਂਦਾ ਤਾਂ ਦੁੱਖ ਆ ਜਿਹੜਾ ਉਹ ਹੌਲੀ ਹੌਲੀ ਜਾਂਦਾ, ਪਰ ਜਾਂਦਾ ਜ਼ਰੂਰ ਹੈ, ਇਹ ਗੱਲ ਕਨਫਰਮ ਹੈ। ਮੈਂ ਉਹੀ ਗੱਲ ਫੇਰ ਆ ਜਾਂਦੀ ਵੀ ਰੱਬ ਨੇ ਵੀ ਕੁਛ ਸੋਚ ਕੇ ਹੀ ਬਣਾਇਆ ਹੋਇਆ ਸਿਸਟਮ। ਜਿਵੇਂ ਧਰਤੀ ਗੋਲ ਹੈ, ਇਹ ਗੋਲ ਤਾਂ ਹੀ ਹੈ ਮੇਰਾ ਭਾਈ, ਕਿਉਂਕਿ ਘੁੰਮ ਘੁਮਾ ਕੇ ਤੁਸੀਂ ਉੱਥੇ ਹੀ ਆ ਜਾਂਦੇ ਹੋ। ਇੱਥੇ ਗੱਲ ਹੋਰ ਵੀ ਜੁੜ ਜਾਂਦੀ ਹੈ ਆਪਣੇ ਕਰਮਾਂ ਨਾਲ, ਠੀਕ ਹੈ ਜੀ। ਸੋ ਆਪ ਵਧੀਆ ਆਪਣੇ ਕਰਮ ਕਰਦੇ ਰਹੋ, ਮਿਹਨਤ ਕਰਦੇ ਰਹੋ, ਸੋ ਇੱਕ ਨਾ ਇੱਕ ਦਿਨ ਜ਼ਰੂਰ ਬਦਲਣਗੇ, ਠੀਕ ਹੈ ਜੀ। ਕੋਈ ਪਤਾ ਨਹੀਂ ਜਿੰਦਾ ਜਿਹੜਾ ਉਹ ਆਪਣੀ ਕਿਸਮਤ ਵਾਲਾ ਜਿੰਦਾ ਲਾਸਟ ਚਾਬੀ ਨਾਲ ਖੁੱਲ੍ਹਣਾ ਹੋਵੇ। ਤੁਸੀਂ ਪਹਿਲੀਆਂ ਪੰਜ ਚਾਰ ਚਾਬੀਆਂ ਟਰਾਈ ਕਰਕੇ ਕਹਿ ਤਾ ਵੀ ਨਾ ਬਸ ਆਪਾਂ ਢੇਰੀ ਹਾਂ, ਇਹ ਨਹੀਂ ਖੁੱਲ੍ਹਦਾ ਹੈਗਾ। ਉਹ ਪਤੰਦਰੋਂ ਲਾਸਟ ਤੱਕ ਟਰਾਈ ਤਾਂ ਕਰਕੇ ਦੇਖ ਲਓ, ਕੀ ਪਤਾ ਤੁਹਾਡੀ ਜਿਹੜੀ ਟਰਾਈ ਤੁਸੀਂ ਛੱਡਤੀ ਵੀ ਨਾ ਭਾਈ ਮੈਂ ਨਹੀਂ ਹੁਣ ਆਹ ਕੰਮ, ਜਿਵੇਂ ਸਟੂਡੈਂਟ ਦੇ ਮੰਨ ਲਓ ਵੀ ਮੈਂ ਭਾਈ 10 ਪੇਪਰ ਦੇ ਤੇ ਮੈਂ ਨਹੀਂ ਹੁਣ ਆਹ ਪੇਪਰ ਦੇਣਾ ਹੈਗਾ, ਕੀ ਪਤਾ ਤੁਹਾਡਾ ਉਹੀ ਪੇਪਰ ਪਾਸ ਹੁੰਦਾ ਹੋਵੇ, ਸੋ ਇਸ ਕਰਕੇ ਮੇਰਾ ਭਾਈ ਦੁੱਖਾਂ ਤਕਲੀਫਾਂ ਤੋਂ ਘਬਰਾਓ ਨਾ। ਜਿੰਨਾ ਚਿਰ ਜਿਉਂਦੇ ਹੋ ਤਾਂ ਜਿਉਂਦੇ ਰਹਿੰਦੇ ਰਹਿੰਦੇ ਦੁੱਖਾਂ ਤੇ ਤਕਲੀਫ ਨੇ ਜਿਹੜੇ ਆਪਣੇ, ਇਹ ਨਾਲ ਦੀ ਨਾਲ ਚੱਲਦੇ ਰਹਿਣਗੇ। ਇਕੱਲੇ ਦੁੱਖ ਤਕਲੀਫ ਨਹੀਂ ਚੱਲਣਗੇ, ਤਾਂ ਇਹਦੇ ਨਾਲ ਖੁਸ਼ੀਆਂ ਵੀ ਆਉਣਗੀਆਂ। ਇਹ ਜ਼ਰੂਰੀ ਨਹੀਂ ਹੈਗਾ ਵੀ ਦੁੱਖ ਹੀ ਚੱਲਣਗੇ, ਖੁਸ਼ੀਆਂ ਵੀ ਆਉਣਗੀਆਂ। ਸੋ ਇਸ ਕਰਕੇ ਕੋਈ ਗਲਤ ਸਟੈਪ ਨਾ ਚੱਕੋ, ਦੁੱਖਾਂ ਦਾ ਸਾਹਮਣਾ ਕਰੋ, ਮੋਟੀਵੇਟ ਰਹੋ, ਆਪਣੇ ਘਰਦਿਆਂ ਦਾ ਖਿਆਲ ਰੱਖੋ, ਮਾਂ ਪਿਓ ਦਾ ਖਿਆਲ ਰੱਖੋ, ਉਹਨਾਂ ਦੀ ਲਾਜ ਰੱਖੋ, ਠੀਕ ਹੈ ਜੀ। ਸੋ ਅਗਰ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਸ਼ੇਅਰ ਕਰ ਦੇਣਾ, ਲਾਈਕ ਕਰ ਦੇਣਾ। ਅਗਰ YouTube ਤੇ ਦੇਖ ਰਹੇ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਜੀ ਤੇ ਬੈਲ ਆਈਕਨ ਜ਼ਰੂਰ ਦਬਾ ਦੇਣਾ।